ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬਾਬਿਓ? ਤੇ kabootar ਉਡਾਏ, ਅੱਜ ਧੁੱਪ ਬੜੀ ਸੋਹਣੀ ਹੈ, ਮੌਸਮ ਲੱਗਿਆ ਵਾ ਅੱਜ ਪੂਰਾ ਐਨ ਫੁੱਲ ਧੁੱਪ ਹੈ। ਤਕਰੀਬਨ 8:30 ਹੋਏ ਆ ਹਲੇ। ਤੇ ਬਾਕੀ kabootar ਕੱਢੇ ਬਾਬਿਓ, ਜਦੇ ਬਹਿਰੀ ਆ ਗਈ। ਠੀਕ ਹੈ ਜੀ, ਤੇ ਦਿਖਾਉਂਦੇ ਆ ਤੁਹਾਨੂੰ kabootar ਆਪਣੇ ਫਿਰਦੇ ਆ, ਚੱਕ ਕੋਈ ਨਹੀਂ ਹੋਇਆ ਫਿਲਹਾਲ। ਬਾਕੀ ਬਹਿਰੀ ਪੈ ਪੂ ਕੇ ਚਲੇ ਗਈ ਸ਼ਾਇਦ, ਹੁਣ ਤਾਂ ਦਿਖ ਨਹੀਂ ਰਹੀ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ kabootar. ਲਓ ਜੀ, ਬਾਕੀ ਛਤਰੀਆਂ ਖੜੀਆਂ, kabootar ਬੰਨ੍ਹਤੇ ਆਏ। ਬਾਕੀ kabootar ਆਪਣੇ ਇਹ ਫਿਰਦੇ, ਇੱਕ ਇਹ ਫਿਰਦਾ, ਇੱਕ ਇਹ ਫਿਰਦਾ, ਇੱਕ ਇਹ ਫਿਰਦਾ, ਤੀਜਾ ਤੇ ਰੱਤਾ ਇਹ ਆ ਗਿਆ। ਚਾਰੇ kabootar ਉਡਾਏ ਦੇ ਬਾਬੇ, ਜਦ ਦੇਖਿਆ ਬਾਜ ਬਹਿਰੀ ਪੈ ਰਹੀ ਉੱਪਰ। ਤੇ ਬਾਕੀ ਆਪਾਂ ਨੇ ਦੋ ਹਲੇ ਉਡਾਏ ਨਹੀਂ, ਉਹਨਾਂ ਨੂੰ ਵੀ ਉਡਾਉਂਦੇ ਆ। ਬੱਚਾ ਰਹਿ ਗਿਆ ਇੱਕ ਦਾ ਅੰਤਾ ਜਿਹਾ, ਹਲ ਦੇਖ ਲਈ, ਆਉਂਦੀ ਤਾਂ ਨਹੀਂ ਦੁਬਾਰੇ, ਉਹਨਾਂ ਨੂੰ ਥੋੜ੍ਹੀ ਦੇਰ ਤੱਕ ਕੱਢ ਦਾਂਗੇ। ਬਾਕੀ ਓਕੇ, ਅੱਜ ਸੈਟਅਪ ਤੇ ਜਾਣਾ ਹੈ ਬਾਬਿਓ, ਫਰਸ਼ ਪੈਣਾ ਹੈ। ਤੇ ਬਾਕੀ ਉਹ ਦੇਖੋ ਬਹਿਰੀ ਨੇ ਕਿੰਨੀ ਉੱਚੀ ਵਾੜ ਤੇ kabootar ਆ, ਦੇਖੋ ਕਿੱਥੇ ਫਿਰਦਾ। ਇਹ ਪਿੰਡ ਦਾ ਹੀ kabootar ਹੈ, ਆਪਣਾ ਨਹੀਂ ਹੈ, ਪਰ ਪੂਰਾ ਐਨ ਓਕੇ ਹੈ। ਤੇ ਬਸ ਚੱਲਦੇ ਆ ਬਾਬੇ ਹੁਣ ਉੱਪਰ ਕਬੂਤਰਾਂ ਕੋਲੇ, ਤੇ ਉਸ ਤੋਂ ਬਾਅਦ ਚੱਲਦੇ ਆ ਫਿਰ ਸੈਟਅਪ ਤੇ। ਹਾਂਜੀ ਬਾਈ ਮਿੱਤਰੋ, ਆ ਗਏ ਆ ਉੱਪਰ ਤੇ ਬਸ ਹੁਣ ਚੱਲਦੇ ਆ ਫਿਰ ਉੱਧਰ ਨੂੰ। ਪੂਰਾ kabootar ਕੱਢ ਦਈਏ ਬਾਬੇ ਬਾਹਰ ਡੋਲੀਆਂ ਚੋਂ, ਬੱਚਿਆਂ ਨੂੰ ਚੋਗਾ ਚੋਗਾ ਦੇ ਦੂੰਗੇ। ਲਓ ਜੀ, ਠੀਕ ਹੈ ਜੀ, ਆ ਲਓ ਜੀ, ਖੋਲਤੇ ਆ kabootar ਤੇ ਹੁਣ ਜੰਦੇ ਖੋਲ ਦਈਏ। ਲਓ ਜੀ ਬਾਬੇ, ਜੰਦਾ ਖੋਲ ਦਈਏ ਤੇ ਕਬੂਤਰਾਂ ਨੂੰ ਪਾਣਾ ਹੈ ਬਾਬੇ ਡੋਲੀਆਂ 'ਚ। ਠੀਕ ਹੈ ਜੀ, ਕੱਢ ਕੇ ਸਾਰਿਆਂ ਨੂੰ ਪਾ ਦਈਏ, ਧੁੱਪ ਲੱਗ ਲੂਗੀ। ਤੇ ਲਓ ਜੀ, ਇੱਧਰ ਵੀ ਜੰਦਾ ਪਿਆ ਖੋਲ। ਤੇ ਜਾਲੀ ਦਾ ਬਾਬੇ ਫਾਇਦਾ ਹੈ, ਹੁਣ ਬਿੱਲੀ ਬੁੱਲੀ ਪੰਜਾ ਨਹੀਂ ਪਾ ਸਕਦੀ। ਡਬਲ ਹੋ ਗਈ, ਡਬਲ ਤੇ ਟ੍ਰਿਪਲ ਲੇਅਰ ਹੋ ਗਈ ਬਾਬੇ, ਇੱਕ ਇੱਕ ਲੇਅਰ ਮੋਟੇ ਦੀ, ਡਬਲ ਇਹ ਜਾਲੀ ਹੈ। ਠੀਕ ਹੈ ਜੀ, ਐਨ ਵਧੀਆ ਬਣ ਗਿਆ। ਤੇ ਬਾਕੀ ਬੱਲਬ ਕਰ ਦਈਏ ਬੰਦ। ਤੇ ਬਾਬਿਓ ਫਟਾਫਟ ਡੋਲੀਆਂ 'ਚ kabootar ਪਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਫਿਰ ਚੱਲਦੇ ਆ ਬਾਬੇ ਸੈਟਅਪ ਤੇ। ਸੈਟਅਪ ਤੇ ਜਾਣਾ ਹੈ, ਉੱਧਰ ਜਾ ਕੇ ਫਰਸ਼ ਪਾਉਣ ਲੱਗ ਗਏ ਮਿਸਤਰੀ, ਸਮਾਨ ਰਲਾ ਰਹੇ ਆ। ਚੱਲਦੇ ਆ ਫਿਰ ਉੱਧਰ ਨੂੰ ਬਾਬਿਓ। ਲੋ ਬਈ ਮਿੱਤਰੋ, ਪਾਤੇ ਆ kabootar ਡੋਲੀਆਂ 'ਚ, kabootar ਕਬੂਤਰੀਆਂ ਬੱਚੇ ਸਾਰੇ ਡੋਲੀਆਂ 'ਚ ਪਾਤੇ ਤੇ ਇੱਧਰ ਦੇ ਕੁੰਡੇ ਲਾਤੇ ਆ। ਇਹਨਾਂ ਨੂੰ ਦੇਣ ਤੋਂ ਬਾਬੇ ਚੋਗਾ, ਆਪਾਂ ਚੱਲਦੇ ਆ ਹੁਣ ਸੈਟਅਪ ਤੇ। ਠੀਕ ਹੈ ਜੀ, ਅੱਜ ਧੁੱਪ ਪੂਰੀ ਓਕੇ ਹੈ, ਪੂਰੀ ਕਾਇਮ ਧੁੱਪ ਹੈ। ਤੇ ਬਸ ਚੱਲਦੇ ਆ ਬਾਬੇ ਹੁਣ ਸੈਟਅਪ ਤੇ। ਲੋ ਬਈ, ਮਸਾਲਾ ਰਲਾਉਣ ਲੱਗ ਗਏ ਆ।
ਤੇ ਲਓ ਜੀ, ਆ ਗਏ ਅੰਦਰ ਬਾਬਿਓ। ਬਾਕੀ ਇਹਨਾਂ ਦਰਵਾਜ਼ੇ ਨੂੰ ਪੇਂਟ ਪੂੰਟ ਹੋ ਜਾਊਗਾ, ਇੱਟਾਂ ਪਈਆਂ ਏ, ਇਹ ਆ ਤਾਕੀ, ਠੀਕ ਹੈ ਜੀ। ਤੇ ਬਾਕੀ ਅੰਦਰ ਦੇਖੋ ਬਾਬਿਓ, ਕਿੰਨੀ ਧੁੱਪ ਆ ਗਈ, ਚਾਨਣਾ ਹੋ ਗਿਆ ਐਨ ਕਮਰੇ 'ਚ ਪੂਰਾ। ਅੱਗੇ ਇੰਨਾ ਨਹੀਂ ਹੁੰਦਾ ਸੀ ਬਾਬਿਓ। ਹੁਣ ਆ ਦੇਖੋ ਦਰਵਾਜ਼ਾ ਲਾ ਕੇ, ਜੇ ਦਰਵਾਜ਼ਾ ਲੱਗਿਆ ਵੀ ਰਹੇ ਕਰੂਗਾ, ਫਿਰ ਵੀ ਬਾਬਿਓ ਦੇਖੋ ਪੂਰਾ ਚਾਨਣਾ ਰਹਿੰਦਾ ਏ। ਬਾਕੀ ਇੱਧਰ ਹੋ ਗਿਆ ਸੀ, ਕੱਲ੍ਹ ਹਨੇਰਾ ਹੋ ਗਿਆ ਤਾਂ ਸ਼ਾਮ ਪੈ ਗਈ ਸੀ। ਬਾਕੀ ਇੱਧਰ ਦੇਖੋ ਸਾਰਾ ਓਕੇ ਹੈ। ਆ ਖੱਡਾਂ ਖੁੱਡਾਂ ਸਾਰੀਆਂ ਜਿਹੜਾ ਰਹਿੰਦਾ ਏ ਮਾੜੀ ਮੋਟੀਆਂ ਭਰ ਦਾਂਗੇ। ਬਾਕੀ ਦੇਖੋ ਬਾਬੇ ਐਨ ਓਕੇ ਹੈ। ਇੱਧਰ ਵੀ ਲਾਤੇ ਮਿਸਤਰੀ ਨੇ ਮਸਾਲਾ ਮਸੂਲਾ, ਤੇੜਾਂ ਸਾਰੀਆਂ ਭਰ ਦਾਂਗੇ ਇਹ ਉੱਪਰ ਤੱਕ। ਪੌੜੀ ਪਈ ਹੈ। ਬਾਕੀ ਦੇਖੋ ਬਾਬੇ ਪੂਰਾ ਚਾਨਣਾ ਰਹਿੰਦਾ ਏ, ਬੈਠੇ ਰਹੇ ਕਰੂੰਗੇ kabootar, ਐਨ ਧੁੱਪ ਆਉਂਦੀ ਹੈ ਦੇਖੋ ਇੱਥੇ। ਅੱਜ ਫਰਸ਼ ਪੈ ਜਾਊਗਾ, ਮਸਾਲਾ ਰਲਾਉਣ ਲੱਗੇ ਵੇ ਆ ਬਸ, ਤੇ ਕੰਮ ਸ਼ੁਰੂ ਹੁੰਦਾ ਏ ਤੇ ਤੁਹਾਨੂੰ ਦਿਖਾਉਂਦੇ ਆ ਫਿਰ। ਓਕੇ ਹੈ ਕੰਮ। ਆ ਦੇਖੋ ਹੁਣ ਦਰਵਾਜ਼ਾ ਖੋਲ੍ਹ ਕੇ ਹੋਰ ਚਾਨਣਾ ਹੋ ਗਿਆ। ਬਾਕੀ ਓਕੇ ਆ। ਮਿੱਟੀ ਮੁੱਟੀ ਕਚਰਾ ਸਾਰਾ ਚੱਕ ਹੋ ਜਾਊਗਾ ਇੱਥੇ ਤੋਂ। ਇਹ ਸੀਮਿੰਟ ਰੇਤੇ ਥੈਲੇ ਪਏ ਆ, ਇਹ ਵੀ ਸਾਰਾ ਚੱਕ ਹੋ ਜਾਊਗਾ। ਇਹ ਕਚਰਾ ਬਾਹਰ ਗੇਰ ਦਾਂਗੇ, ਜਿਹੜਾ ਇਹ ਉੱਚਾ ਏ, ਇਹ ਮਿੱਟੀ ਉੱਪਰ ਚੜਾ ਕੇ ਤੇ ਬਾਕੀ ਇੱਥੇ ਬਹਿਣੇ ਨੂੰ ਕਰ ਦਾਂਗੇ ਐਨ ਵਧੀਆ। ਬਾਕੀ ਓਕੇ ਹੈ। ਹਾਂਜੀ ਬਾਈ ਮਿੱਤਰੋ, ਇਹ ਦੋ ਬੋਰੀਆਂ ਦਾ ਮਸਾਲਾ ਲੱਗ ਗਿਆ ਏ ਤੇ ਆਹ ਸਮਾਨ ਪਿਆ ਏ, ਸੀਮਿੰਟ ਆ ਗਿਆ, ਹੋਰ ਰਲਾ ਲਾਂਗੇ। ਬਾਕੀ ਤੁਹਾਨੂੰ ਅੰਦਰ ਦਿਖਾਉਂਦੇ ਆ। ਹਾਂਜੀ, ਤੇ ਲੋ ਬਾਈ ਮਿੱਤਰੋ, ਇੰਨਾ ਕੁ ਫਰਸ਼ ਪੈ ਗਿਆ ਤੇ ਸਮਾਨ ਖਤਮ ਹੋ ਗਿਆ ਤਾਂ ਬਣਾ ਲਈਏ ਤੇ ਬਾਕੀ ਫੇਰ ਪਾਵਾਂਗੇ। ਲੋ ਬਾਈ ਮਿੱਤਰੋ, ਕਰਤੇ ਆ kabootar ਬੰਦ, ਠੀਕ ਹੈ ਜੀ। ਧੁੱਪ ਲੱਗ ਲਈ ਹੈ। ਇੱਧਰ ਬੱਚੇ ਤੇ ਕਬੂਤਰੀਆਂ ਵੀ ਕਰਤੀਆਂ। ਇਹਨਾਂ ਨੂੰ ਹੁਣ ਅੱਧੇ ਪੌਣੇ ਘੰਟੇ ਤੱਕ, ਘੰਟੇ ਤੱਕ ਅੱਬਲ ਦਾ ਪਾਣੀ ਰੱਖ ਦਾਂਗੇ। ਡੋਲੀ ਵਾਲੇ ਵੀ ਕਰਤੇ ਆ ਬੰਦ। ਬਾਕੀ ਆਪਣੇ ਮੱਖਣੀ ਦੇਈ ਤੀ ਬਾਬੇ ਅੱਜ ਇਹਨਾਂ ਨੂੰ। kabootar ਉੱਡ ਰਹੇ ਆ, ਬਾਕੀ ਇਹ ਫਿਰਦੇ। ਲੋ ਬਈ ਮਿੱਤਰੋ, kabootar ਬੈਠ ਗਏ ਆ, ਕਰ ਦਈਏ ਇਹਨਾਂ ਨੂੰ ਬੰਦ, ਬੈਠ ਗਏ ਆ। ਲੋ ਬਈ ਬਾਬਿਓ, ਆਪਾਂ kabootar ਤਾਰ ਰਹੇ ਸੀ। ਆ ਦੇਖੋ falcon attack, ਆ ਦੇਖੋ, ਇਹ ਬਚ ਗਿਆ। ਇਹ ਆ ਗਈ ਬਾਬਿਓ, ਦੇਖੋ ਬੈਰੀ, ਇਹ ਬਚ ਗਿਆ ਜੀ, ਉਹ ਚਲੀ ਗਈ। ਆ ਫਿਰਦੀ ਬਾਬਿਓ, ਦੇਖੋ falcon attack. ਲੋ ਵੀ ਮਿੱਤਰੋ, ਪਾਣੀ ਰੱਖਦੇ ਆ ਕਬੂਤਰਾਂ ਨੂੰ। ਹੁਣ ਦੂਸਰੀ ਸਾਈਡ ਰੱਖ ਦੂੰਗੇ ਤੇ ਦਾਣਾ ਬਣਾ ਕੇ ਹਟੇ ਆ ਬਾਬਿਓ ਨਵਾਂ, ਦਿਖਾਉਂਦੇ ਆ ਤੁਹਾਨੂੰ ਉਹ ਵੀ। ਲੋ ਬਈ ਬਾਬਿਓ, ਇਹ ਬਣਾਇਆ ਹੈ ਦਾਣਾ, ਸਰੋਂ ਕਣਕ, ਠੀਕ ਹੈ ਜੀ, ਤੇ ਵਿੱਚ ਤਾਰਾ ਮੀਰਾ।
ਤੇ ਅਲਸੀ ਬਚੀ ਪਈ ਤੀ ਬਾਬਿਓ, ਪਾਈਆ ਕੁ, ਉਹ ਪਾਤੀ ਵਿੱਚ ਆਪਾਂ ਨੇ। ਤੇ ਇਹ ਚੱਲੂਗਾ ਬਾਬਿਓ ਹੁਣ ਜਿੰਨੀ ਦੇਰ ਫੰਗ ਆਂਦੇ ਕਬੂਤਰਾਂ ਦੇ, ਨਵੇਂ ਫਰ ਆ ਰਹੇ ਆ, ਉਨੀ ਦੇਰ ਇਹ ਚਲਾਵਾਂਗੇ। ਲੋ ਬਈ ਮਿੱਤਰੋ, ਦੂਜੇ ਤਿੰਨ ਕਬੂਤਰਾਂ ਨੂੰ ਬਦਾਮ ਪਾਤੇ ਤੇ ਇਹ ਲੱਗ ਗਏ ਖਾਣ। ਤੇ ਹੁਣ ਚੱਲਦੇ ਆਂ ਬਾਬੇ ਆਪਾਂ ਉੱਪਰ। ਤੇ ਲੋ ਬਈ ਮਿੱਤਰੋ, ਕਬੂਤਰਾਂ ਨੂੰ ਛੋਲੇ ਪਾਤੇ ਆ, ਠੀਕ ਹੈ ਜੀ। ਤੇ ਛੋਲੇ ਖਾ ਲੂੰਗੇ ਇਹ, ਦੋਨੋਂ ਸਾਈਡ ਪਾਤੇ ਆ, ਠੀਕ ਹੈ ਜੀ। ਤੇ ਪਾਣੀ ਦਾ ਡਰਿੰਕਰ ਆਪਾਂ ਤਾਜ਼ੇ ਦਾ ਭਰ ਕੇ ਰੱਖ ਦਿੰਦੇ ਆ ਤੇ ਬਾਅਦ ਚ ਇਹਨਾਂ ਨੂੰ ਪਾਵਾਂਗੇ ਦਾਣੇ, ਛੋਲੇ ਛੁਲੇ ਖਾ ਲੈਣ ਦੋ ਇੰਨਾ ਇਹਨਾਂ ਨੂੰ। ਉਸ ਤੋਂ ਬਾਅਦ 3, 3:30 ਵਜੇ ਖੋਲ ਦਾਂਗੇ, 2:45 ਹੋ ਗਏ ਆ। ਤੇ ਬਸ ਉਸ ਤੋਂ ਬਾਅਦ ਇਹ ਵੀ ਡੋਲੀ ਵਾਲੇ ਵੀ ਖੋਲ ਜਾਣਗੇ, ਇਹਨਾਂ ਨੂੰ ਵੀ ਪਾ ਦਾਂਗੇ। ਤੇ ਹੁਣ ਚੱਲਦੇ ਬਾਬਿਓ, ਪਾਣੀ ਦਾ ਡਰਿੰਕਰ ਭਰ ਕੇ ਰੱਖ ਦਈਏ, ਸੈਟਅਪ ਤੇ ਵੀ ਚੱਲਦੇ ਆ ਫਿਰ। ਲੋ ਵੀ ਮਿੱਤਰੋ, ਰੱਖ ਦਈਏ ਇਹਨਾਂ ਕਬੂਤਰਾਂ ਨੂੰ ਕਣਕ, ਇਹ ਖਾ ਲੂੰਗੇ। ਉਸ ਤੋਂ ਬਾਅਦ ਦੂਸਰੀ ਸਾਈਡ ਕਬੂਤਰੀਆਂ ਨੂੰ ਰੱਖ ਦੂੰਗੇ। ਤੇ ਬਦਾਮ ਬਦੂਮ ਪਾ ਕੇ ਆਪਾਂ ਨੇ ਛੱਡਤੇ ਆ ਇਹ ਇੱਥੇ। ਤੇ ਹੁਣ ਚੱਲਦੇ ਆ ਬਾਬੇ ਸੈਟਅਪ ਤੇ, ਜਾ ਕੇ ਦੇਖਦੇ ਆ ਕਿੰਨਾ ਕੰਮ ਹੋਇਆ, ਠੀਕ ਹੈ ਜੀ। ਤੇ ਬਾਕੀ ਡੋਲੀ ਨੂੰ ਲਾ ਦਈਏ ਸਾਈਡ ਤੇ। ਲਓ ਜੀ, ਡੋਲੀ ਲਾਤੀ ਸਾਈਡ ਤੇ, ਬਾਲਟੀ ਬੂਲਟੀ ਲੈ ਜਾਈਏ, ਚੱਲਦੇ ਆ ਬਾਬੇ ਹੁਣ ਸੈਟਅਪ ਤੇ। ਹਾਂਜੀ, ਲੋ ਬਈ ਮਿੱਤਰੋ, ਪਹੁੰਚ ਗਿਆ ਸੈਟਅਪ ਤੇ। ਤੇ ਬਾਬੇ ਫਰਸ਼ ਪੈ ਗਿਆ ਇਹ ਸਾਰੇ ਚ, ਤੇ ਬਸ ਇਹ ਰਹਿ ਗਿਆ ਥੋੜਾ ਜਿਹਾ ਏਰੀਆ, ਬਾਕੀ ਰਲਾ ਲਿਆ ਇੱਥੇ ਦਾ ਵੀ ਮਸਾਲਾ। ਇੱਕ ਵਾਰੀ ਚ ਰਲਣਾ ਨਹੀਂ ਸੀ ਬਾਬੇ, ਚਾਰ ਬੋਰੀਆਂ ਦਾ, 5, 4.5 ਬੋਰੀਆਂ ਦਾ, ਜਗ੍ਹਾ ਘੱਟ ਹੈ ਗਲੀ 'ਚ, ਤਾਂ ਕਰਕੇ ਥੋੜਾ ਥੋੜਾ ਕਰਕੇ ਪਾਇਆ ਏ, ਟਾਈਮ ਲੱਗਦਾ ਏ। ਬਸ ਇਹ ਰਹਿ ਗਿਆ ਬਾਬੇ ਥੋੜਾ ਜਿਹਾ, ਬਾਕੀ ਨਿਬੜ ਗਿਆ ਇਹ। ਕਚਰਾ ਕੁਚਰਾ ਚੱਕਦੇ ਆ, ਇਸ ਤੋਂ ਬਾਅਦ ਸਾਰਾ ਸਫਾਈ ਕਰਦੇ ਆ। ਤੇ ਲੋ ਬਈ ਮਿੱਤਰੋ, ਫਰਸ਼ ਪੈ ਗਿਆ ਏ, ਠੀਕ ਹੈ ਜੀ। ਤੁਹਾਨੂੰ ਅੰਦਰ ਵੜ ਨਹੀਂ ਸਕਦਾ, ਦਿਖਾ ਦਿੰਦੇ ਆ। ਬਾਕੀ ਓਕੇ ਹੈ, ਆ ਦੇਖੋ। ਬਾਕੀ ਇੱਧਰ ਇਹ ਸਫਾਈ ਕਰਤੀ ਹੈ, ਸਾਰਾ ਸਾਫ਼ ਹੋ ਜਾਊਗਾ। ਤੇ ਬਾਕੀ ਇਹ ਰਹਿ ਗਿਆ, ਇਹ ਵੀ ਚੱਕ ਹੋ ਜੂਗੀ ਤੇ ਇੱਟਾਂ ਇੱਟਾਂ ਰਹਿ ਜੂਗੀਆਂ। ਬਾਕੀ ਇਹ ਰੇਤਾ ਰੂਤਾ ਸਾਰਾ ਚੱਕ ਕੇ ਸਾਈਡ ਤੇ ਹੋ ਜਾਊਗਾ। ਐਨ ਵਧੀਆ ਬਣ ਗਿਆ ਬਾਬਿਓ। ਤੇ ਠੀਕ ਹੈ ਬਾਬਿਓ, ਹੁਣ ਚੱਲਦੇ ਆ ਘਰੇ। ਕਬੂਤਰ ਖੁੱਲੇ ਆ, ਕਬੂਤਰ ਬੰਦ ਕਰਨੇ ਆ ਜਾਲ ਚੋਂ। ਚੱਲਦੇ ਆ ਹੁਣ ਘਰੇ। ਲੋ ਬਾਬਿਓ, ਜਿਹੜਾ ਅੰਦਰ ਤੋਂ ਕਚਰਾ ਨਿਕਲਿਆ ਤਾ ਕਰਤੇ ਆਪਾਂ ਨੇ ਖਾਲੀ। ਇੱਕ ਇਹ ਢੇਰੀ ਲੱਗ ਗਈ, ਇੱਕ ਇਹ ਲੱਗ ਗਈ। ਠੀਕ ਹੈ ਜੀ, ਓਕੇ ਕਰਤੇ ਆ ਜਮਾਂ। ਬਸ ਹੁਣ ਚੱਲਦੇ ਆ ਟਰੈਕਟਰ ਲੈ ਕੇ ਘਰ ਨੂੰ, ਤੇ ਉਸ ਤੋਂ ਬਾਅਦ ਚੜ੍ਹਦੇ ਆ। ਕਬੂਤਰ ਆਪਾਂ ਬੰਦ ਕਰਤੇ ਸੀ, ਫਿਰ ਚੱਲਦੇ ਆ ਉੱਪਰ, ਪਾਣੀ ਪੂਣੀ ਬਦਲੀਏ, ਜਿੰਦੇ ਜੁੰਦੇ ਲਾ ਦਈਏ। ਬਾਕੀ ਡਨ ਹੈ। ਦਰਵਾਜ਼ਾ ਰਹਿ ਜੂਗਾ ਬਾਬੇ ਲਾਉਣੇ ਨੂੰ, ਦਰਵਾਜ਼ਾ ਲਾ ਦਾਂਗੇ। ਤੇ ਹੁਣ ਚੱਲਦੇ ਆ ਜੀ ਆਪਾਂ ਘਰ ਨੂੰ, ਮਾਰ ਦਈਏ ਇਹਦੀ ਸੈਲਫ। ਲੋ ਜੀ ਬਾਬਿਓ, ਚੱਲਦੇ ਆ।
ਤੇ ਹਾਂਜੀ, ਲੋ ਬਾਈ ਮਿੱਤਰੋ, ਆ ਗਏ ਆ ਕਬੂਤਰਾਂ ਕੋਲੇ ਤੇ ਕਰਤੇ ਆ ਬਾਈ, ਇਹ ਬੈਠ ਗਏ ਆ ਤੇ ਇੱਧਰ ਪਾਣੀ ਰੱਖਦੇ ਆ, ਪਾਣੀ ਪੀ ਰਹੇ ਆ ਕਬੂਤਰੀਆਂ ਦੇ ਬੱਚੇ। ਤੇ ਠੀਕ ਹੈ ਜੀ, ਜੇ ਅੱਜ ਦਾ vlog ਵਧੀਆ ਲੱਗਿਆ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।